ਉਹ ਪਹਿਲਾਂ ਆਉਂਦੇ ਨਹੀਂ ਹੁੰਦੇ ਕਾਲੇ ਕੱਛਿਆਂ ਵਾਲੇ।
ਮੈਂ ਤਾਂ ਇਹਨੂੰ ਆਖਿਆ ਸੀ ਨਾ ਇਹ ਜਿਹਾ ਕੰਮ ਕਰ। ਮੈਨੂੰ
ਬੇਬੇ, ਤੂੰ ਕਾਹਤੋਂ ਗਈ ਇਹਦੇ?
ਤੇ ਅੱਜ ਆਪਾਂ ਬਸ ਚੋਰੀ ਕਰਨਾ ਸਿੱਧਾ।
ਸਿਰਫ ਆਪਾਂ ਗੱਟੂ ਚੱਕਣਾ।
ਸੱਚੀ ਤੇਰੇ ਤੇ ਇੰਨਾ ਗੁੱਸਾ ਆਉਂਦਾ, ਤੂੰ ਰੋਜ਼ ਨਵਾਂ ਕੋਈ ਪੰਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਅਸੀਂ ਅਜੇ, ਮੇਰਾ ਅੱਜ ਜੀ ਕਰਦਾ ਸੀ ਮਟਰਾਂ ਦੀ ਦਾਲ ਨੂੰ।
ਮਟਰਾਂ ਦੀ ਦਾਲ? ਇਹ
ਸਬਜ਼ੀ ਤਾਂ ਦਾਲ, ਸਬਜ਼ੀ ਕੁਛ ਹੋਇਆ।
ਬੇਬੇ ਲਈ ਇੱਕ ਚੀਜ਼ ਹੀ ਆ, ਮਟਰਾਂ ਦੀ ਦਾਲ।
ਦਾਲ ਨੂੰ ਦਾਲ ਤੇ ਸਬਜ਼ੀ ਨੂੰ ਵੀ ਸਬਜ਼ੀ, ਦਾਲ। ਹਾਂ, ਤੇ ਅਸੀਂ ਨਾ ਹੁਣ ਬਾਲਟੀ ਲੈ ਚੱਲੇ ਆਂ, ਅਸੀਂ ਖੂਹ ਤੇ ਚੱਲੇ ਆਂ ਅਸੀਂ।
ਹੈਂ?
ਖੂਹ ਤੇ ਮਟਰ ਲੱਗੇ ਆ ਕਿਸੇ ਦੇ।
ਹਾਂ।
ਤੇ ਉਹਨਾਂ ਦੇ ਚੋਰੀ ਚੋਰੀ ਤੋੜ ਕੇ ਲਿਆਉਣੇ, ਗੱਡੀ ਤੇ ਜਾਵਾਂਗੇ ਤੇ ਗੱਡੀ ਤੇ ਆ ਜਾਵਾਂਗੇ, ਕਿਸੇ ਨੂੰ ਪਤਾ ਨਹੀਂ ਲੱਗਣ
ਜੇ ਬੇਬੇ, ਉਹਨਾਂ ਨੇ ਆਪਾਂ ਨੂੰ ਘੇਰ ਲਿਆ ਫੇਰ?
ਘੇਰ ਲਿਆ, ਖੂੰਡੀ ਮੇਰੇ ਕੋਲ ਆ, ਗਿੱਟੇ ਤੇ ਮਾਰੂ, ਬਿੰਦ ਪੜੋਸ ਦੇ ਰਹਿਣਗੇ, ਆਪਾਂ ਗੱਡੀ ਚ ਭਜਾ ਲਿਆਵਾਂਗੇ।
ਚੱਲੀਏ ਫਿਰ ਬੇਬੇ, ਰੈਡੀ ਹੋ?
ਚੱਲ, ਚੱਲ ਤੇ ਛੇਤੀ ਕੋਈ ਨਹੀਂ, ਮੈਂ ਗੱਡੀ 'ਚ ਵੜ ਕੇ ਬਹਿ ਜੂ, ਬਾਹਰ ਹੀ ਲਾ ਲੂੰ ਅੰਦਰ ਕੁੰਡੀ।
ਬੇਬੇ, ਤੇਰੇ ਤੋਂ ਤੇ ਭੱਜਿਆ ਵੀ ਨਹੀਂ ਜਾਣਾ। ਸੋ ਅੱਜ ਮਟਰ ਤੋੜ ਕੇ ਲਿਆਵਾਂਗੇ ਚੋਰੀ।
ਚੋਰੀ ਤੋੜ ਕੇ।
ਚੋਰੀ ਚੋਰੀ, ਪਤਾ ਨਹੀਂ ਲੱਗਣ ਦੇਣਾ। ਚੱਲੀਏ ਫਿਰ।
ਅਸੀਂ ਬਾਲਟੀ ਮਟਰਾਂ ਵਾਲੀ ਗੱਡੀ 'ਚ ਰੱਖ ਲਾਂਗੇ।
ਆ ਰਹੀ ਬਾਲਟੀ।
ਆਹ ਵੇ ਬਾਲਟੀ ਲੈ ਕੇ ਚੱਲੇ ਆਂ ਤੇ ਗੱਡੀ 'ਚ ਰੱਖ ਲਾਂਗੇ। ਬਾਈਪਾਸ ਹੀ ਜਾਇਆ ਕਰਨਾ, ਪਿੰਡਾਂ ਵਿੱਚ, ਗਲੀਆਂ ਵਿੱਚ ਨਹੀਂ ਜਾਇਆ ਕਰਨਾ।
ਵੈਰੀ ਗੁੱਡ, ਆਹ ਕੀਤੀ ਗੱਲ।
ਹੋਰ ਹੁਣ।
ਬੇਬੇ, ਜੇ ਉੱਥੇ ਆਪਾਂ ਨੂੰ ਭੱਜਣਾ ਪੈ ਗਿਆ ਫੇਰ?
ਤੇ ਫੇਰ ਗੱਡੀ ਆਪਣੇ ਕੋਲੇ ਆ, ਆਪਾਂ ਕਿਹੜਾ ਤੁਰ ਕੇ ਆਉਣਾ।
ਅੱਡੀਆਂ ਨੂੰ ਥੁੱਕ ਲਾ ਕੇ ਤੇ ਆਪਾਂ ਨਿਕਲ ਜਾਣਾ ਈ।
ਬਾਏ ਬਾਏ ਕੇ।
ਕੱਲੇ ਮਟਰ ਚੋਰੀ ਕਰਨੇ ਕਿ ਆਲੂ ਵੀ?
ਆਲੂ ਵੀ ਲਿਆਵਾਂਗੇ।
ਹੈਂ?
ਆਲੂ ਵਿੱਚ ਪਾਉਣੇ ਆ ਮਟਰਾਂ ਦੇ, ਆਲੂ ਵੀ ਲਿਆਵਾਂਗੇ।
ਆਲੂ ਵੀ ਬਾਹਰੇ ਬਾਹਰ ਹੀ।
ਜਦੋਂ ਆਪਾਂ ਚਲੇ ਗਏ ਨਾ, ਤੇ ਆਪਾਂ ਸਾਰਾ ਕੁਛ ਹੀ ਲੈ ਆਉਣਾ, ਦੱਸਣਾ ਨਹੀਂ ਪਰ ਕਿਸੇ ਨੂੰ। ਆਹ ਨਹੀਂ ਲੱਗੇ ਪਏ ਹੋਵੇ ਇੱਧਰ।
ਬੇਬੇ, ਸਾਰਿਆਂ ਨੂੰ ਤਾਂ ਵਲੌਗ ਦੇਖ ਕੇ ਪਤਾ ਲੱਗ ਹੀ ਜਾਣਾ ਵਾ।
ਆ ਤੂੰ ਵਲੌਗ ਉਦੋਂ ਪਾਈਂ ਜਦੋਂ ਕਿਸੇ ਨੂੰ ਪਤਾ ਨਾ ਲੱਗੇ।
ਹਾਂ।
ਆਹੋ।
ਬੇਬੇ ਔਰੇਂਜ ਨਾਲ ਲੈ ਕੇ ਆਈ ਐ। ਜੇ ਬੇਬੇ ਕਹਿੰਦੀ ਮਨ ਖੱਟਾ ਹੋਇਆ ਤੇ ਆਈ ਔਰੇਂਜ।
ਜੇ ਉਹਨਾਂ ਨੇ ਸਾਨੂੰ ਕੁਛ ਆਖੇ, ਦਿਲ ਨੂੰ ਕੁਛ ਜਿਹਾ ਹੋਣ ਲੱਗ ਪੈਂਦਾ ਜੇ ਕੋਈ ਕੁਛ ਆਖੇ। ਹਾਂ। ਤੇ ਚੱਲ ਛਿੱਲਾਂਗੇ ਤੇ ਇੱਕ ਫਾੜੀ ਖਾ ਲਾਂਗੇ, ਚਿੱਤ ਜਵਾਬ ਹੋ ਜੂਗਾ।
ਅੱਜ ਸੱਜਣੋ ਤੁਹਾਨੂੰ ਦੱਸ ਦਈਏ, ਮੰਮੀ ਡੈਡੀ ਜੀ ਵੀ ਗਏ ਹੋਏ ਕਿਤੇ, ਉਹ ਆਪਣੇ ਭੋਗ ਤੇ ਗਏ। ਸੋ ਸਾਰੇ ਜਾਣੇ ਆਪਣੇ ਮੈਂਬਰ ਭੋਗ ਤੇ ਗਏ, ਮੈਂ ਤੇ ਬੇਬੇ ਹੈਗੇ ਸੀ ਘਰੇ, ਅਸੀਂ ਕਿਹਾ ਕਿਉਂ ਨਾ।
ਅੱਛਾ, ਹੋਰ ਚੋਰੀਆਂ ਚਾਰੀਆਂ ਹੀ ਕਰ ਲਈਏ।
ਓ ਬੇਬੇ, ਏਦਾਂ ਨਾ ਬੋਲ, ਏਦਾਂ ਨਾ ਬੋਲ। ਬੇਬੇ, ਮੈਂ ਸੁਣਿਆ ਤੁਸੀਂ ਆਈਲੈਟਸ ਦੀਆਂ ਕਲਾਸਾਂ ਦਿੰਦੇ ਆ ਬੱਚਿਆਂ ਨੂੰ।
ਜ਼ਰੂਰ ਦੇਣੀਆਂ ਚਾਹੀਦੀਆਂ, ਬੱਚਿਆਂ ਨੂੰ ਹੁਸ਼ਿਆਰ ਕਰੀਏ।
ਤੇ ਉਹ ਤੁਹਾਡੇ ਆਪਦੇ ਕਿੰਨੇ ਬੈਂਡ ਆਏ ਆ ਜੀ?
ਮੇਰੇ ਤਾਂ 4.5 ਆਏ, ਬੱਚਿਆਂ ਨੂੰ 7-7 ਕਰ ਦਿਆਂਗੇ।
ਨਹੀਂ ਭੈਣ ਜੀ, ਤੁਹਾਡੇ 4.5 ਆਏ, ਬੱਚਿਆਂ ਦੇ 7 ਕਿੱਥੋਂ ਆ ਜਾਣਗੇ ਜੀ?
ਉਹ ਤਾਂ ਕਾਪੀ ਤੇ ਵੇਖ ਕੇ ਹੀ ਕਰਨੇ ਆ।
ਹਾਂਜੀ।
ਨਕਲ ਮਾਰ ਲਾਂਗੇ।
ਲਓ ਜੀ, ਖੇਤ ਪਹੁੰਚ ਚੁੱਕੇ ਆ ਤੇ ਇੱਥੇ ਹੁਣ ਵੇਖਦੇ ਤਾਮਾ ਆ।
ਉਹ ਤਾਂ ਕੰਮ ਖਰਾਬ ਹੀ ਹੋ ਗਿਆ।
ਕਿਉਂ ਬੇਬੇ?
ਮੈਂ ਤਾਂ ਆਖਿਆ ਵੀ ਮਟਰ ਕੱਲੇ ਹੋਣੇ ਆ, ਉਹਨਾਂ ਦਾ ਕੋਈ ਮੈਂਬਰ ਨਹੀਂ ਮੋਟਰ ਤੇ।
ਹਾਂ। ਹਾਂ।
ਤੇ ਰਮਾਨ ਨਾਲ ਬਾਲਟੀ ਭਰ ਲਿਆਵਾਂਗੇ।
ਹਾਂ।
ਤੇ ਜਾਂ ਆਏ ਤੇ 10-15 ਜਣੇ ਬੈਠੇ ਆ।
ਹਾਏ, ਸਾਡਾ ਪਲਾਨ ਲੱਗਦਾ ਅੱਜ ਫੇਲ ਹੋ ਜਾਣਾ ਏ।
ਫੇਲ ਹੋ ਜਾਣਾ।
ਬੇਬੇ, ਮੈਨੂੰ ਲੱਗਦਾ ਆਪਾਂ ਨੂੰ ਮੋਟਰ ਚੇਂਜ ਕਰਨੀ ਪੈਣੀ ਆ।
ਨਹੀਂ, ਮੋਟਰ ਦੋ ਮੋਟਰਾਂ ਤੇ ਚੱਲਾਂਗੇ, ਇੱਥੇ ਵੀ ਕੁਛ ਨਾ ਕੁਛ ਲੈ ਕੇ ਚੱਲਾਂਗੇ, ਹੁਣ ਐਵੇਂ ਨਹੀਂ ਜਾਣਾ।
ਸੋ ਇੱਥੇ ਹੁਣ ਇਹ ਸ਼ਿਕਾਇਤ ਨਾ ਲਾ ਦੇਣੀ ਯਾਰ, ਜੇ ਨਾਲ ਦੀ ਨਾਲ ਫੋਨ ਆ ਗਿਆ ਬੇਬੇ ਫੇਰ?
ਕੀ ਸ਼ਿਕਾਇਤ ਕੇ ਆਪਾਂ ਮੂੰਹ ਬੰਨ੍ਹ ਕੇ ਚੱਲੀਏ। ਹੈਂ?
ਹੈਂ?
ਮੂੰਹ ਬੰਨ੍ਹ ਕੇ ਚੱਲੀਏ। ਕੀ ਸ਼ਿਕਾਇਤ ਕੇ ਆਪਾਂ ਮੂੰਹ ਬੰਨ੍ਹ ਕੇ ਚੱਲੀਏ। ਹੈਂ?
ਹੈਂ?
ਮੂੰਹ ਬੰਨ੍ਹ ਕੇ ਚੱਲੀਏ ਆਪਾਂ।
ਮੂੰਹ ਬੰਨ੍ਹ ਕੇ?
ਆ ਫੇਰ ਮਟਰ ਤੋੜ ਗਏ।
ਬੇਬੇ, ਉਹਨਾਂ ਨੇ ਆਵਾਜ਼ ਤੋਂ ਪਛਾਣ ਲੈਣਾ।
ਆਪਾਂ ਬੋਲਣਾ ਹੀ ਨਹੀਂਗਾ।
ਹੈਂ?
ਆਪਾਂ ਬੋਲਣਾ, ਸਾਇੰਸ ਹੀ ਕਰਨੀ ਆ, ਆਪਾਂ ਬੋਲਣਾ ਨਹੀਂਗਾ।
ਨਹੀਂ, ਕੀ ਗੱਲ ਬੇਬੇ, ਸੰਤਰਾ ਖਾਣਾ ਪਹਿਲਾਂ ਹੀ ਸ਼ੁਰੂ ਕਰਤਾ?
ਤੇ ਹੋਰ ਕੀ ਕਰਾਂ ਮੈਂ? ਉਧਰ ਵੇਖ ਕੇ ਘਬਰਾ ਚੜ੍ਹ ਜਾਂਦਾ। ਇੰਨੇ ਜਾਣੇ ਬੈਠੇ ਉਹਨਾਂ ਘੇਰਾ ਪਾ ਲੈਣਾ, ਆਪਾਂ ਨੂੰ ਮਟਰਾਂ ਦੀ ਬਣ ਸੰਤਰਾ ਖਾਈਏ।
ਬੇਬੇ, ਮੈਨੂੰ ਲੱਗਦਾ ਆਪਾਂ ਨੂੰ ਕਿਸੇ ਹੋਰ ਮੋਟਰ ਤੇ ਜਾਣਾ ਹੀ ਪੈਣਾ।
ਮਟਰਾਂ ਵਾਲਾ ਕੰਮ ਤਾਂ ਮੈਨੂੰ ਔਖਾ ਜਿਹਾ ਹੀ ਲੱਗਦਾ। ਕਿ ਉਹ ਆਲੂ ਨਹੀਂ ਪੱਟਦੇ ਭਲਾ?
ਉਹ ਉਧਰ ਲੱਗੇ ਪਏ ਬੇਬੇ ਆਲੂ
ਆ ਫਿਰ ਫਰਾਈ ਖਾਣ ਨੂੰ ਜੀ ਕਰਦਾ ਮੇਰਾ, ਫਰਾਈਆਂ ਕਰਦੇ ਨੇ ਕਰਕੇ।
ਹੈਂ?
ਸ਼ਹਿਰੋਂ ਫਰਾਈਆਂ ਜਿਹੀਆਂ ਖਾਂਦੇ ਹੁੰਦੇ ਆਪਾਂ। ਉੱਥੇ ਫਿਰ ਉੱਥੇ ਚੱਲ ਵੜ ਕੇ ਗੱਡੀ ਲੈ ਕੇ ਆਲੂਆਂ ਕੋਲੇ।
ਲੈ ਬੇਬੇ, ਬੇਬੇ, ਤੈਨੂੰ ਕੀ ਪਤਾ ਆਪਾਂ ਫਰਾਈਆਂ ਖਾਂਦੇ ਹੁੰਦੇ ਆ?
ਤੇ ਉਹ ਮੈਨੂੰ ਦੱਸ ਦਿੰਦਾ ਨਾਲ ਆਣ ਢਿੱਡ ਵਧਿਆ ਪਿਆ, ਢਿੱਡ ਵਧਿਆ ਪਿਆ।
ਉਹ ਜਿਹੜੀ ਆਲੂਆਂ ਤੋਂ ਬੰਨ੍ਹ ਦਿੰਦੇ ਫਰਾਈਆਂ।
ਹਾਂ, ਜੇ ਆਲੂਆਂ ਹਾਂ।
ਬੇਬੇ, ਫਿਰ ਇੱਕ ਸਕੀਮ ਲਾਉਣੇ ਆ। ਪਤਾ ਕੀ ਕਰਦੇ ਆ?
ਹਾਂ।
ਮਟਰ ਵਾਲਾ ਕੰਮ ਤੇ ਚੱਲ ਇੱਥੇ ਲੇਬਰ ਲੱਗੀ, ਇੱਥੇ ਤੇ ਕੰਮ ਔਖਾ।
ਹਾਂ।
ਉਹ ਉਧਰ ਨਾ ਵੀ ਗੱਟੂ ਉਰੇ ਤੱਕ ਭਰੇ ਪਏ ਇਹਨਾਂ ਦੇ।
ਚੁੱਪ ਕਰਕੇ ਗੱਡੀ ਦੇ ਡੈਂਕੀ 'ਚ ਸੱਟਣਗੇ ਪਿਛਲੇ।
ਨਹੀਂ ਨਹੀਂ, ਗੱਡੀ 'ਚੋਂ ਪਤਾ ਲੱਗ ਜਾਣਾ ਉਹਨਾਂ ਨੂੰ।
ਹੋਰ ਕਿਵੇਂ?
ਮੈਂ ਕਰਦਾ ਹੀਰੇ ਨੂੰ ਫੋਨ।
ਹਾਂ।
ਤੇ ਹੀਰਾ ਆਊਗਾ, ਅਸੀਂ ਦੋਵੇਂ ਮੂੰਹ ਮਾ ਢੱਕ ਕੇ ਜਾਵਾਂਗੇ।
ਆਹੋ, ਤੇ ਗੱਟੂ ਚੱਕ ਲਿਆਵਾਂਗੇ।
ਗੱਟੂ ਚੱਕ ਕੇ ਮੋਟਰਸਾਈਕਲ ਤੇ, ਫਿਰ ਮੋਟਰ
ਭੱਜਾ, ਮੋਟਰਸਾਈਕਲ ਭਜਾ ਜਾਏ ਤੇ ਗੱਡੀ ਫੇਰ ਲੈ ਜਾਂਗੇ। ਆਲੂਆਂ ਦੇ ਚੱਕਰ 'ਚ ਕਿ ਤੁਸੀਂ ਨਾ ਛਿੱਤਰ ਖਾ ਲਿਆ ਜੋ।
ਕਿਉਂ?
ਹੋਰ।
ਉਹਨਾਂ ਨੇ ਘੇਰ ਕੇ ਘੇਰ ਕੇ ਤੇ ਉੱਤੇ ਬਿਠਾਇਆ ਹੋਵੇ।
ਉਹਨਾਂ ਨੇ ਘੇਰ ਲੈਣਾ। ਬਿਠਾ ਲੈ, ਕੰਨ ਫੜਾਉਣਗੇ ਲੱਤਾਂ ਦੀ।
ਨਹੀਂ ਨਹੀਂ, ਅੱਜ ਕੱਲ ਤੇ ਬੇਬੇ ਕੁੱਟਦੇ ਵੀ ਬੜਾ ਆ।
ਪਟਿਆ ਨਾ, ਅੱਗੇ ਸੁੱਟ ਕੇ ਨਾ ਉਹਨੇ।
ਲਓ ਵੀ, ਹੀਰੇ ਨੂੰ ਆਪਾਂ ਫੋਨ ਕਰਤਾ ਜੇ।
ਹਾਂ।
ਤੇ ਹੀਰਾ ਆ ਰਿਹਾ। ਮੈਂ ਹੀਰਿਆ, ਮੂੰਹ ਢੱਕਣ ਨੂੰ ਲੈ ਕੇ ਆਈਂ ਕੁਝ ਕੁਝ।
ਉਹਦਾ ਤਾਂ ਰੁਮਾਲ ਆ ਵੀ ਪਿਆ, ਤੇਰੇ ਕੋਲ ਵੀ ਹੋਣਾ ਹੈ।
ਅੱਛਾ, ਹੈਗਾ ਇੱਥੇ?
ਆਹੋ, ਪਿਆ ਇੱਕ।
ਲਓ ਜੀ, ਹੁਣ ਆਪਾਂ ਕਰਦੇ ਗੱਟੂ ਗੋਲ, ਫੇਰ ਆਪਾਂ ਕੀ ਬਣਾਵਾਂਗੇ ਬੇਬੇ ਆਲੂਆਂ ਤੋਂ?
ਫਰਾਈਆਂ ਹੀ ਬਣਾ ਲਾਂਗੇ।
ਹਾਂ, ਫਰਾਈਆਂ ਬਣਾਵਾਂਗੇ, ਯੈਸ। ਬੇਬੇ, ਜੇ ਡੈਡੀ ਹੋਣਾਂ ਨੂੰ ਦੱਸਿਆ ਗੱਟੂ ਚੋਰੀ ਕਰਕੇ ਲਿਆਂਦਾ ਫੇਰ?
ਤੇ ਕੋਈ ਨਹੀਂ, ਆਪਾਂ ਲੁਕੋ ਦਿਆਂਗੇ ਗੱਟੂ, ਅਸੀਂ ਆਖਾਂਗੇ ਮੁੱਲ ਲਏ ਆ, 100 ਦੇ 10 ਕਿਲੋ ਦੇਈ ਜਾਂਦੇ ਆ।
ਯੈਸ, ਚਲੋ ਆਓ ਫਿਰ।
ਸੁੱਖ ਬਾਬੇ ਦਾ ਰੋਟ ਕੁੜੇ, ਤਰਿਆ ਜਾਵੇ ਕੰਮ ਲੋਟ ਕੁੜੇ। ਮੋਟਰਸਾਈਕਲ ਤੇ ਗੱਟੂ ਲੱਦੋ, ਘਰੇ ਪਹੁੰਚਾਓ ਜੀ, ਐਨੀ ਦੇਰ ਨਾ ਲਾਓ ਜੀ, ਐਨੀ ਦੇਰ ਨਾ ਲਾਓ ਜੀ।
ਵਾਹ ਜੀ ਵਾਹ, ਕੋਈ ਨਾ ਬੇਬੇ, ਤੈਨੂੰ ਪਤਾ ਨਾ ਆਪਣਾ ਪਿੰਡ 'ਚ ਰਿਕਾਰਡ ਆ, ਆਪਾਂ ਅੱਜ ਤੱਕ ਕਿਸੇ ਤੋਂ ਕੋਈ ਚੀਜ਼ ਮੰਗੀ?
ਆਪਾਂ ਕਿਤੇ ਖੇਚ ਪੈੜ ਵੀ ਨਹੀਂ ਕਦੇ ਕੀਤੀ।
ਤੇ ਅੱਜ ਆਪਾਂ ਬਸ ਚੋਰੀ ਕਰਨਾ ਸਿੱਧਾ।
ਸਿਰਫ ਆਪਾਂ ਗੱਟੂ ਚੱਕਣਾ।
ਆਲੂਆਂ ਦਾ।
ਆਲੂਆਂ ਦਾ।
ਉਹ ਮੂੰਹ ਬੰਨ੍ਹ ਲਓ ਤੇ ਗੱਟੂ ਚੱਕ ਲਓ।
ਇਹ ਨਹੀਂ ਭਾਈ, ਆਪਾਂ ਬਾਅਦ ਚ ਦੱਸਾਂਗੇ ਵੀ ਉਹਨਾਂ ਨੂੰ ਕਿ ਅਸੀਂ ਚੱਕਿਆ, ਪਰ ਪਹਿਲਾਂ ਨਹੀਂ ਆਪਾਂ ਦੱਸਣਾ।
ਮਗਰੋਂ ਦੱਸ ਜਾ।
ਮਗਰੋਂ ਦੱਸ ਦਾਂਗੇ, ਮਗਰ ਦੀ ਮਗਰ ਦੇਖੀ ਜਾਊਗਾ।
ਆਹੋ।
ਪਰ ਇਹ ਨਹੀਂ ਆਪਾਂ ਔਨ the spot ਨਹੀਂ ਦੱਸਣਾ।
ਨਾ, ਨਾ, ਸਪੋਰਟ ਥੋੜਾ ਦੱਸਣੀ ਆ।
ਹਾਂ। ਲਓ ਵੀ ਸੱਜਣੋ, ਗੱਲ ਹੈਗੀ ਏਦਾਂ, ਇਹ ਨਹੀਂ ਕਿ ਆਪਾਂ ਲਿਆਉਣ ਨੂੰ ਬਾਜ਼ਾਰੋਂ ਨਹੀਂ ਲਿਆ ਸਕਦੇ, ਪਰ ਆਪਾਂ ਲਿਆ ਵੀ ਸਕਦੇ, ਪਰ ਆਪਾਂ ਇਹ ਚੀਜ਼ ਕਰਕੇ ਵੇਖਣੀ ਅੱਜ ਕੀ ਬਣਦਾ ਕੀ ਆ। ਸੋ ਆਪਾਂ ਜਦੋਂ ਗੱਟੂ ਚੱਕਿਆ, ਬਾਅਦ ਚੋਂ ਆਪਾਂ ਫੋਨ ਲਾਵਾਂਗੇ ਅਗਲੇ ਨੂੰ, ਸਾਰਾ ਕੁਝ ਪੇ ਵੀ ਕਰਾਂਗੇ। ਹੋਰ ਨਾ ਪੇ ਕਰਨ ਤੋਂ ਪਹਿਲਾਂ ਹੀ ਅਗਲੇ ਬੈਗ ਖੂੰਡਾ ਮਾਂਜਿਆ ਹੋਵੇ, ਫੈਂਟਿਆ ਹੋਵੇ। ਸੋ ਆਪਾਂ ਹੁਣ ਚੱਲਦੇ ਆਂ, ਡਰ ਵੀ ਲੱਗ ਰਿਹਾ, ਹੋਰ ਨਾ ਘੇਰ ਲੈਣ ਸਾਰੇ ਜਾਣੇ, ਸਾਰਿਆਂ ਨੇ ਠੱਪਣਾ ਹੀ ਫੜ ਕੇ। ਲਓ ਜੀ, ਉਹ ਰਹੇ ਆਲੂ ਪੱਟ ਰਹੇ ਆ, ਲੇਬਰ ਬਹੁਤ ਲੱਗੀ। ਆਪਾਂ ਸੋਚਿਆ ਕਿ ਜਿਹੜਾ ਸਭ ਤੋਂ ਨੇੜੇ ਗੱਟੂ ਪਿਆ ਆ ਜਿਹੜਾ, ਇਹ ਚੱਕਣਾ ਹੀ। ਆਪਾਂ ਕੋਸ਼ਿਸ਼ ਕਰਨੀ ਆ ਕਿ ਕਿਸੇ ਨੂੰ ਪਤਾ ਹੀ ਨਾ ਲੱਗੇ ਕਿ ਚੋਰੀ ਚੋਰੀ ਚੱਕ ਲਿਆਉਣਾ ਬਸ। ਲਓ ਜੀ, ਜਿਉਣਾ ਮੋੜ ਘੋੜੀ ਤੇ ਸਵਾਰ ਹੋ ਗਿਆ। ਉਹ ਪਹਿਲਾਂ ਆਉਂਦੇ ਨਹੀਂ ਹੁੰਦੇ ਕਾਲੇ ਕੱਛਿਆਂ ਵਾਲੇ। ਆਪਾਂ ਬੇਬੇ ਤੋਂ ਆਸ਼ੀਰਵਾਦ ਲੈ ਕੇ ਜਾਂਦੇ ਆ, ਬੇਬੇ ਵੇਖ ਕੇ ਨਾ ਡਰ ਜੇ।
ਮੋਟਰਸਾਈਕਲ ਲੈ ਜਾ ਜੋ।
ਹੈਂ?
ਤੇ ਸਿੱਟ ਕੇ ਭੱਜ ਹੀ ਤੁਰਿਆ ਜਦੋਂ ਉਹ ਚੱਕ ਜੋ ਨਾ ਕਿਸੇ ਪਾਸੇ।
ਪਤਾ ਤਾਂ ਨਹੀਂ ਲੱਗਦਾ ਪਿਆ ਕਿ
ਨਹੀਂ, ਨਹੀਂ, ਕਿਸੇ ਨੂੰ ਨੀ ਪਤਾ ਲੱਗਦਾ, ਚੱਲ ਜਾਓ।
ਐਨਕਾਂ ਨਾ ਲਾ, ਅੱਖਾਂ ਤੋਂ ਪਤਾ ਲੱਗ ਜਾਣਾ।
ਨਹੀਂ, ਨਹੀਂ, ਐਨਕਾਂ ਨਹੀਂ ਲਾਉਣੀਆਂ ਗੀਆਂ, ਉਹ ਐਨਕਾਂ ਨਾਲ ਤੇ ਝੋਲਾ ਜਿਹਾ ਪੈਣ ਲੱਗ ਪੈਂਦਾ ਧੁੱਪ ਦੇ ਵਿੱਚ।
ਬੇਬੇ, ਹੋਰ ਨਾ ਦੱਸਣ ਤੋਂ ਪਹਿਲਾਂ ਮੈਨੂੰ ਘੇਰ ਲੈਣ।
ਨਹੀਂ, ਨਹੀਂ, ਚੁੱਪ ਕਰਕੇ ਬੋਲਣਾ ਨਹੀਂ ਜਮਾਂ ਹੀ।
ਇਹ ਸੱਜਣੋ, ਮੈਂ ਪਹਿਲਾਂ ਕਹਿਣਾ ਪਿਆ, ਆਪਾਂ ਚੋਰੀ ਨਹੀਂ, ਆਪਾਂ ਦੱਸ ਦੇਣਾ ਅਗਲੇ ਨੂੰ, ਬਾਅਦ ਚੋਂ ਦੱਸਾਂਗੇ।
ਹਾਂ, ਪਰ ਵੇਖੀ ਜਾਊਗੀ ਮਗਰੋਂ।
ਹਾਂ, ਬਾਅਦ ਦੱਸਾਂਗੇ। ਇਹ ਨਹੀਂ। ਲਓ ਵੀ ਸੱਜਣੋ, ਆਪਾਂ ਚੱਲੇ ਆਂ ਆਪਣੀ ਮੰਜ਼ਿਲ ਵੱਲ ਨੂੰ। ਹੀਰੇ, ਚੱਲੀਏ?
ਓਏ, ਆਹ ਕਿਹੜਾ ਕੰਮ ਫਸਾ ਦੇ ਲੱਗੇ ਜੀ। ਮੈਂ ਕਦੀ ਚੋਰੀ ਕਰਕੇ ਨਹੀਂ ਵੇਖੀ।
ਤੇ ਮਾਮਾ, ਮੈਂ ਕਿਹੜਾ ਚੋਰੀਆਂ ਕਰਦਾ। ਆਪਾਂ ਸੱਜਣੋ ਫੋਨ ਕਿਸੇ ਨੂੰ ਫੜਾ ਦੇਣਾ, ਆਪਾਂ ਉਹ ਗੁੱਠ ਚ ਉਧਰ ਖਿਲਾਰ ਦੇਣਾ ਵਾ, ਜਿੱਥੋਂ ਬੰਦਾ ਦਿਸੇ ਵੀ ਨਾ, ਕਿ ਵੀਡੀਓ ਵੀ ਆਪਣੀ ਸਾਰੀ ਬਣ ਜੇ। ਸੋ ਉੱਥੇ ਆਪਾਂ ਬੰਦਾ ਖਿਲਾਰਾਂਗੇ। ਸੋ ਆਪਾਂ ਇਹ ਕੰਮ ਕਰਨਾ ਕਿ ਆਪਣੇ ਕੋਲ ਸਬੂਤ ਹੋਵੇ, ਅਗਲੇ ਨੂੰ ਦੱਸ ਸਕੀਏ ਭਾਈ ਅਸੀਂ ਸੱਚੀ ਵੀਡੀਓ ਬਣਾਉਂਦੇ, ਹੋਰ ਨਾ ਉਹ ਸੱਚੀ ਚੋਰ ਸਮਝ ਕੇ ਤੇ ਫੈਂਟ ਦੇਣ।
ਤੇ ਫੜੇ ਗਏ ਤੇ ਕਹਾਂਗੇ ਪ੍ਰੈਂਕ, ਪ੍ਰੈਂਕ। ਜੇ ਨਾ ਫੜੇ ਗਏ ਤੇ ਚੱਲ ਕੋਈ ਨਹੀਂ।
ਫਿਰ ਆਲੂ ਆਪਣੇ। ਵਾਕਈ ਤਾਂ ਕਹਿਣਾ, ਜੇ ਫੜੇ ਗਏ ਕਹਿਣਾ ਪ੍ਰੈਂਕ, ਪ੍ਰੈਂਕ। ਓਏ, ਹੈਗੇ ਵੀ ਤਿੰਨ ਚਾਰ ਦਰਜਨਾਂ ਬੰਦੇ ਹੀ ਤੇ ਫੈਂਟਣਗੇ ਵੀ ਬੜਾ।
ਤੂੰ ਇੱਥੇ ਕੀ ਕਰਦਾ ਯਾਰ? ਹੱਦ ਹੋ ਗਈ ਤੁਹਾਡੇ ਵਾਲੀ। ਤੁਹਾਡੇ ਕੋਲੋਂ ਬੰਦਾ ਆਲੂ ਲੈ ਗਿਆ ਚੱਕ ਕੇ, ਦੱਸ।
ਉਹ ਪਰਾਂ ਵੇਖੀ ਨੂੰ ਅੱਗੇ।
ਇਹ ਭੋਗ ਤੇ ਅੱਜ ਆਪਾਂ ਇਹੋ ਜਿਹਾ ਕੰਮ ਕਰਕੇ ਆਂਦਾ, ਤੁਸੀਂ ਮਾਣ ਕਰੋਗੇ ਆਪਦੇ ਪੁੱਤ ਤੇ,
ਕਿਹੜਾ ਕੰਮ ਕਰ ਆਂਦਾ ਐਡਾ ਵੱਡਾ?
ਇਹਦਾ ਜਿੱਦਾਂ ਕੰਮ ਕੀਤਾ, ਇਹਦਾ ਤਾਂ ਕਦੇ ਜ਼ਿੰਦਗੀ 'ਚ ਨਹੀਂ ਕੀਤਾ
ਜਿੱਦਾਂ ਅੱਜ ਕਰਿਆ ਆਂਦਾ।
ਇਹ ਹਮੇਸ਼ਾ ਵੱਡੇ ਵੱਡੇ ਕੰਮ ਹੀ ਕਰਦਾ।
ਜਿੱਦਾਂ ਅੱਜ।
ਆ ਲਓ ਜੀ, ਅੱਜ ਇੱਕ ਚੀਜ਼ ਵੇਖ ਕੇ ਤੁਸੀਂ ਖੁਸ਼ ਹੋ ਜਾਣਾ ਜੀ।
ਨਹੀਂ ਨਹੀਂ ਨਹੀਂ,
ਤੁਹਾਡੀ ਮਨਪਸੰਦ ਚੀਜ਼ ਲੈ ਕੇ ਆਏ ਆ।
ਇਹ ਰੋਜ਼ ਹੀ ਕਹਿੰਦੇ ਰਹਿੰਦੇ ਨਾ, ਕਦੀ ਇੰਨੇ ਲੈ ਆ, ਕਿਲੋ ਲੈ ਆ।
ਇਹ ਕਹਿੰਦੇ ਕਦੇ ਆਏ ਆਏ ਆਏ, ਕਦੇ ਉਤੋਂ ਸਬਜ਼ੀ ਮੰਡੀ ਨਹੀਂ ਜਾਂਦੇ, ਫਲਾਨਾ ਨਹੀਂ ਜਾਂਦੇ, ਢਿਮਕਾ ਨਹੀਂ ਜਾਂਦੇ।
ਆ ਆ
ਅੱਜ ਫਿਰ
ਲਿਆਓ ਲਿਆਓ, ਛੇਤੀ ਕਰੋ, ਲਿਆਣ ਕੇ ਵਿਖਾਓ ਇਹਨੂੰ।
ਬੇਬੇ ਪਹਿਲਾਂ ਨਹੀਂ ਦੱਸਣਾ ਕੋਈ।
ਚੰਗਾ
ਏ
ਇਹ ਕੀ ਲਿਆਂਦਾ? ਆਲੂ ਆਏ, ਆਲੂ ਵਿੱਚ ਗੱਡੇ।
ਹੈ ਗੰਡੇ ਆਲੂ, this is ਆਲੂ।
ਆਲੂ ਨਹੀਂ ਤਾਂ ਇੰਨੇ ਆਲੂ ਕਿੱਥੋਂ ਲਿਆਂਦੇ ਆ?
ਲੈ, ਬਾਹਰ ਚ ਲਿਆਂਦੇ, ਕਿੱਥੋਂ ਲਿਆਂਦੇ?
ਉਹ ਬੇਬੇ ਮੰਡੀ ਚੋਂ ਲੈ ਕੇ ਆਂਦੇ ਆ।
ਮੰਡੀ ਚ ਲਿਆਏ ਆ।
ਬੇਬੇ ਸੱਚੀ ਗੱਲ ਮੂੰਹ ਚੋਂ ਨਿਕਲੀ ਪਈ ਹੈ ਵਾਹਣ ਚ ਵੀ ਤੇ।
ਅੱਜ 5 ਕਿਲੋ ਗੰਢੇ
ਬੇਬੇ ਦੱਸੋ, ਪੂਰੀ ਗੱਲ ਦੱਸੋ।
ਬੇਬੇ ਦੱਸੋ ਡੈਡੀ
ਉਹਦੇ। ਚੱਲ ਅਸੀਂ, ਮੈਨੂੰ ਆਂਹਦਾ ਕਿਵੇਂ, ਮੈਂ ਕਿਹਾ ਹੀਰੇ ਵਾਲੀ ਗੱਡੀ ਲੈ ਚੱਲੀਏ ਆਪਾਂ, ਵੱਡੀ ਦਾ ਕੀ ਕਰਨੀ ਆ। ਅਸੀਂ ਹੀਰੇ ਵਾਲੀ ਗੱਡੀ ਲੈ ਗਏ।
ਠੀਕ ਆ।
ਅਸੀਂ ਮਟਰਾਂ ਦੇ ਕੋਲੇ ਜਾ ਕੇ ਗਏ ਤਾਂ ਮੈਂ ਕਿਹਾ ਹਰਮਨ ਮਟਰ ਤੋੜ ਲਈਏ। ਮੈਨੂੰ ਆਂਹਦਾ ਬੇਬੇ ਮਟਰਾਂ ਦਾ ਬਾਹਲਾ ਔਖਾ ਕੰਮ ਆ। ਤੇ ਉਹ
ਔਖਾ ਕਿੰਨਾ ਕਾ ਹੁਣ ਕਿਹੜਾ ਇੰਨੀ ਗਰਮੀ ਆ, ਤਾਂ ਵਧੀਆ ਜੀ ਕਰਦਾ ਰਹਿੰਦਾ ਤੋੜੀ।
ਤੇ ਮੈਂ ਆਖਿਆ ਨਾ, ਮੈਂ ਕਿਹਾ ਉਹ ਆਲੂ ਨੀ ਚੁਗਦੇ?
ਹਾਂ।
ਮੈਨੂੰ ਆਂਹਦਾ ਹਾਂ ਭਿੰਦਰ ਕਾ ਮੈਂ ਟਰਾਲੀ ਭਰੀ ਜਾਂਦਾ।
ਬੇਬੇ ਕਹਿੰਦੀ ਮੇਰਾ ਫਰਾਈਆਂ ਖਾਣ ਨੂੰ ਜੀ ਕਰ।
ਮੇਰਾ ਨਾ ਫਰਾਈਆਂ ਖਾਣ ਨੂੰ ਜੀ ਕਰਦਾ। ਮੈਂ ਕਿਹਾ ਆਲੂ ਦਾ ਪਤਾ ਲੈ ਲਾ ਹੋਵੇ, ਆਲੂ ਪੱਟੀ ਜਾਂਦੇ ਆ।
ਹੂੰ
ਤੇ ਮੈਂ ਕਿਹਾ ਇਉਂ ਕਰੀ, ਤੂੰ ਨਾਲ ਲੈ ਜੀ ਹੀਰੇ ਨੂੰ, ਚੁੱਪ ਕਰਕੇ ਮੋਟਰਸਾਈਕਲ ਤੇ ਮੂੰਹ ਬੰਨ੍ਹਦਾ ਕਾਲੇ ਸਾਫੇ ਨਾਲ। ਤੇ ਮੈਨੂੰ ਆਂਹਦਾ ਐਨਕਾਂ ਨਾ ਲਾ ਲਾ। ਮੈਂ ਕਿਹਾ ਐਨਕਾਂ ਰਹਿਣੇ, ਝੋਲਾ ਜਿਹਾ ਪੈਣ ਲੱਗ ਪੈਂਦਾ, ਤੂੰ ਮੂੰਹ ਹੀ ਇਕੱਲਾ ਬੰਨ੍ਹੇ, ਅੱਖਾਂ ਮਾੜੀਆਂ ਜਿਹੀਆਂ ਨੰਗੀਆਂ ਰੱਖੀ। ਗੱਟੂ ਪਿੱਛੇ ਰੱਖਿਆ ਜੋ ਕਿਸੇ ਨੂੰ ਪਤਾ ਨਾ ਲੱਗੇ।
ਹੂੰ
ਤੇ ਗੱਟੂ ਚੱਕਿਆ ਆਲੂਆਂ ਦਾ ਤੇ ਮੋਟਰਸਾਈਕਲ ਦਾ।
ਨਹੀਂ ਤੇ ਅਗਲੇ ਦੇ ਪੈਸੇ ਦੇ ਕੇ ਆਂਦੇ ਕਿ ਐਂ ਚੱਕ ਲਿਆਏ ਆ?
ਤੇ ਪੈਸੇ ਉਹਨਾਂ ਨੂੰ ਕਾਹਦੇ ਦੇਣੇ ਸੀ, ਇੰਨੇ ਆਲੂ ਸੁਣੇ।
ਅਗਲੇ ਨੇ ਲਾਂਭਾ ਲੈ ਕੇ ਆ
ਲੈ
ਆ
ਜਾਣਾ।
ਮਿਹਨਤ ਨਹੀਂ ਕੀਤੀ ਆ ਜੀ, ਮੈਂ ਤੂੰ ਸ਼ਹਿਰ ਵਾਲੇ ਲਾਮਾ ਲੈ ਕੇ ਆ ਗਏ ਸੀਗੇ।
ਜਾਣ, ਆਣਾ ਲੈ ਕੇ
ਹਾਂ, ਇਹ
ਆ ਜਾਣ, ਆ ਜਾਣ ਸ਼ਹਿਰ।
ਪਰ ਤੂੰ ਇਹ ਜਿਹੇ ਕੰਮ ਕਰ,
ਲੋਕਾਂ ਤੋਂ ਲਾਂਭੇ ਦਵਾਉਣ ਨੂੰ ਜੰਮਿਆ ਵਾ।
ਹਾਂ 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 ਹਾਂ।
ਉਹ ਤੇ ਇਹ ਜਿਹੇ ਕੰਮ ਹੀ
ਨਹੀਂ, ਮੈਨੂੰ
ਤੇ ਚਾ
ਕਰਦੇ ਰਿਹਾ ਕਰੋ।
ਬੇਬੇ ਨੇ ਸਲਾਹ ਦਿੱਤੀ।
ਤੇ ਜਦੋਂ ਫਿਰ ਇਹ ਜਦੋਂ ਗੱਟੂ ਚੱਕ ਕੇ ਤੁਰੇ ਤੇ ਜਿਹੜੀ ਲੇਬਰ ਮਗਰ ਭਾਈ ਤੁਰੀ ਇਹਨਾਂ
ਬੇਬੇ ਕਹਿੰਦੀ
ਡੰਡੇ ਮਾਰਨੇ ਢੂਹੀ ਚ ਉਹਨਾਂ ਨੇ ਬੇਬਿਆਂ ਨੂੰ।
ਉਹ ਘੇਰ ਲੈ ਲੱਗੇ
ਹਾਂ,
ਉਹ ਕੀ ਮੈਨੂੰ ਆਂਹਦਾ ਨਾ ਸੰਤਰਾ ਖਾ ਲਈਏ।
ਉਹਨਾਂ ਨੇ
ਮੈਂ ਕਿਹਾ ਜੀ ਆਲੂ ਵਾਲਿਆਂ ਨੇ ਘੇਰ ਲਿਆ ਨਾ, ਜਨ ਕੁਛ ਹੋਊਗਾ ਤਾਂ ਪਹਿਲਾਂ ਸੰਤਰਾ ਖਾ ਲਈਏ, ਚਿੱਤ ਜਿਹਾ ਵਾਹਵਾ ਰਹੂਗਾ।
ਨਹੀਂ ਮੈਂ ਤਾਂ ਕਿ ਮਟਰ ਤੋੜ ਕੇ ਲਿਆਉਂਗਾ, ਚੱਲ ਮਟਰ ਧਰ ਲਾਂਗੇ, ਆਲੂ ਮਟਰ।
ਇਹਨੂੰ ਆਖਿਆ ਯਾਰ ਔਖਾ ਬਹੁਤ ਲੱਗਦਾ ਕੰਮ ਉਹਨਾਂ ਦੇ।
ਇਹਨੂੰ ਤਾਂ ਸਾਰੇ ਹੀ ਔਖੇ ਲੱਗਦੇ ਆ, ਇਹ ਸੌਖਾ ਖਾਣਾ ਹੀ ਲੱਗਦਾ।
ਹਾਂ ਹਾਂ,
ਨਹੀਂ ਤਾਂ ਉਹਨਾਂ ਦੇ ਪੈਸੇ ਨਹੀਂ ਦੇ ਕੇ ਆਉਂਦੇ
ਤੇ ਪੈਸੇ ਉਹਨਾਂ ਨੂੰ ਕਾਹਦੇ ਦੇਣੇ, ਥੋੜੇ ਆਲੂ ਉਹਨਾਂ ਦੇ।
ਓਏ ਆਂਟੀ ਸੱਚੀ ਚੁੱਕ ਕੇ ਲੈ ਕੇ ਆਏ ਆ।
ਤੇ ਲਾਂਭਾ ਲੈ ਕੇ ਆ ਜਾਣਾ ਅਗਲੇ ਨੇ।
ਸੱਚੀ ਚੋਰੀ ਕਰਕੇ ਲਿਆਏ ਆ
ਚੋਰੀ ਕੀਤੇ, ਚੋਰੀ ਕਦੇ ਆਪ। ਬੇਬੇ ਕਹਿੰਦੇ ਪੁੱਤ ਆਪਾਂ ਇਹੋ ਜਿਹਾ ਕੰਮ ਕਰੀਏ ਜਿਹੜਾ ਆਪਾਂ ਕਦੇ ਜ਼ਿੰਦਗੀ 'ਚ ਕੀਤਾ ਨਾ। ਮੈਂ ਬੇਬੇ ਚੋਰੀ ਆ।
ਕੋਈ ਨਹੀਂ, ਹੁਣ ਅਗਲੇ ਨੇ ਆ ਜਾਣਾ ਲਾਂਭਾ ਲੈ ਕੇ ਫੇਰ ਵੇਖ।
ਤੇ ਅਸੀਂ ਗੇਟ ਹੀ ਨਹੀਂ ਖੋਲਣਾ।
ਵੇਖ ਲਓ, ਬਹਾਦਰੀ ਵਾਲਾ ਕੰਮ ਕੀਤਾ, ਬਹਾਦਰੀ ਵਾਲਾ ਕੰਮ ਵੇਖ।
ਬਾ ਠੀਕ, ਬਹਾਦਰੀ ਦਾ ਕੰਮ ਕਰਦੇ ਫਿਰ ਤੁਸੀਂ। ਹਾਂ, ਲਾਮੇ
ਹਾਂ,
ਕਿਸੇ ਪਿਓ ਦਾਦੇ ਪੜਦਾਦਿਆਂ ਨੇ ਅੱਜ ਤੱਕ ਇਹ ਕੰਮ ਨਹੀਂ ਕੀਤਾ ਜਿਹੜਾ ਇਹ ਕਰਿਆ ਆ, ਤੇ ਹੁਣ ਛਿੱਤਰਾਂ ਨੂੰ ਥਾਂ ਆਪ ਹੀ ਬਣਾਉਂਦਾ ਤੇ ਫੇਰ ਕਹੂਗਾ ਮੰਮੀ ਮੇਰੀ ਨਾਲ ਰਲੀ ਸੀ, ਮੰਮੀ ਆਏ ਕੀਤਾ ਸੀ।
ਦਵਾਓਗੇ ਤੁਸੀਂ।
ਮੰਮੀ ਨਹੀਂ, ਬੇਬੇ ਨਾਲ ਰਲੀ ਸੀ ਐਤਕੀ।
ਐਤਕੀ ਆ ਬੇਬੇ।
ਐਤਕੀ ਬੇਬੇ ਨਾਲ ਰਲੀ ਸੀ।
ਆਹੋ, ਸਾਡਾ ਨਾਂ ਐਵੇਂ ਬਦਨਾਮ ਕਰਾ ਦਿੰਦਾ ਨਾਲ। ਉਦਣ ਵੀ ਨਾਨੂ ਜੀ ਉਹਨਾਂ ਨੂੰ ਆਂਦਾ ਕਿ ਮੰਮੀ ਨੇ ਕਿਹਾ ਸੀ, ਮੰਮੀ ਦਾ ਨਾਂ ਐਵੇਂ ਲਾ ਦਿੰਦਾ ਨਾਲ।
ਨਿੱਕੇ ਹੁੰਦੇ ਸੀ ਅਸੀਂ ਤੇ ਛੋਲੀਆ ਪੱਟ ਲਿਆਂਦਾ ਕਿਹਾ ਸੀ ਬਾਪੂ, ਕਿੱਥੋਂ ਪੱਟ ਕੇ ਲਿਆਂਦਾ?
ਅੱਛਾ,
ਅਸੀਂ ਉਹ ਫਲਾਣੇ ਤੋਂ। ਬਾਪੂ ਦਾ ਆਪਣਾ ਖੇਤ ਨਹੀਂ ਸੀਗਾ, ਜਿੱਥੋਂ ਪੱਟ ਕੇ ਲਿਆਂਦਾ ਉੱਥੇ ਕਹਿੰਦਾ ਰੱਖ ਕੇ ਆਓ ਜਾ ਕੇ।
ਅਸੀਂ ਫਿਰ ਵਾਪਸ ਉੱਥੇ ਰੱਖ ਕੇ ਆਏ ਅਗਲੇ ਦੇ ਖੇਤ 'ਚ ਜਾ ਕੇ।
ਹੁਣ ਤੂੰ ਜਿੱਥੋਂ ਲਿਆਇਆ ਤੇ ਉੱਥੇ ਅਗਲੇ ਦੇ ਰੱਖ ਕੇ ਆ, ਅਗਲੇ ਨੇ ਵੀਡੀਓ ਪਾਤੀ ਤੇ ਬਦਨਾਮੀ ਕਿੰਨੀ ਆ ਬਣੀ ਤਣਾਈ ਤੂੰ ਤਾਂ ਐ।
ਤੇ ਤੂੰ ਹਾਂ। ਬਦਨਾਮੀ ਤਾਂ ਮੇਰੀ ਉਹ ਦਾੜੀ ਵਾਲੇ ਦੀ।
ਹਾਂ, ਅਗਲੇ ਨੇ ਕਹਿਣਾ ਬੇਅੰਤ ਦਾ ਮੁੰਡਾ ਸੀਗਾ।
ਹੈਂ,
ਗਏ ਕਾਹਦੇ ਤੇ ਸੀਗੇ?
ਦੋ ਮੋਟਰਸਾਈਕਲ ਹੀਰਾ ਲੈ ਆਇਆ, ਗੱਡੀ ਉੱਥੇ ਖੜੀ ਉਰੇ।
ਤੇ ਮੋਟਰਸਾਈਕਲ ਜੇ ਅਗਲੇ ਨੇ ਪਛਾਣ ਲਿਆ ਤਾਂ ਫੇਰ? ਮੈਨੂੰ ਤਾਂ ਸੱਚੀ ਤੇਰੇ ਤੇ ਇੰਨਾ ਗੁੱਸਾ ਆਉਂਦਾ, ਤੂੰ ਰੋਜ਼ ਨਵਾਂ ਕੋਈ ਪੰਗਾ ਖੜਾ ਕਰਦਾ, ਨਵਾਂ ਪੰਗਾ ਖੜਾ ਕਰਦਾ।
ਉਹ 250-300 ਦਾ ਗੱਟੂ ਹੈਗਾ ਸਾਰਾ ਇਹ।
ਹੈ,
250-300 ਦਾ ਗੱਟੂ ਸਾਰਾ ਇਹ, ਆਲੂ।
ਮੈਨੂੰ ਲੱਗਾ 1000 1500,
ਰੇਟ ਹੈ ਹੀ ਨਹੀਂ ਐਤਕੀ ਕੇ।
ਹਾਂ,
1000 1500 ਦਾ ਹੋਣਾ।
ਕਿੱਥੇ 1000 1500 ਦਾ।
10 ਰੁਪਈਏ ਤੇ ਫਿਰਦਾ ਭਾਈ ਦਿੰਦਾ 100 ਦੇ 10 ਕਿਲੋ।
ਮੈਂ ਤੈਨੂੰ ਆਖਿਆ ਸੀ ਨਾ ਇਹ ਜਿਹਾ ਕੰਮ ਕਰ।
ਬੇਬੇ, ਤੂੰ ਕਾਹਤੋਂ ਗਈ ਇਹਦੇ ਨਾਲ? ਕਾਹਤੋਂ ਰਲੀ?
ਮੈਨੂੰ ਆਂਦੇ ਬਲੌਗ ਬਣਾਉਣਾ। ਪਹਿਲੇ ਤਾਂ ਮੈਨੂੰ ਆਂਦੇ ਇੱਥੇ ਨੀ ਜਾਣਾ, ਸੇਬੂ ਕੀ ਦੁਕਾਨ ਮੋਟਰ ਤੇ ਚੱਲ ਗਏ। ਮੈਂ ਕਿਹਾ ਇੱਥੇ ਰਹਿ ਤੂੰ, ਇੱਥੇ ਹੀ ਬਣਾ।
ਨਹੀਂ, ਜੇ ਅਸੀਂ ਭੋਗ ਤੇ ਗਏ ਸੀ ਤੇ ਮਗਰੋਂ ਤੁਸੀਂ ਇਹੀ ਕੰਮ ਕਰਨੇ ਸੀਗੇ?
ਤੇ ਹੋਰ ਕਿਹੜੇ ਕਰੀਏ? ਵਿਹਲੇ ਬੈਠੇ ਨੂੰ ਕੋਈ ਕਰਨਾ ਹੀ ਸੀ।
ਤੈਨੂੰ ਵਿਹਲੀ ਨਹੀਂ ਰਹਿਣ ਦੇਣਾਗਾ, ਤੂੰ ਕੰਮ ਲਾਈ ਰੱਖਿਆ ਕਰ।
ਹਾਂ,
ਬੇਬੇ ਨੇ ਤੈਨੂੰ ਕੀ ਤਾਂ ਆਖਿਆ ਤਾਂ ਸੀ, ਹਰਮਨ ਰਹਿਣ ਦੇ, ਹੈ ਹਰਮਨ ਰਹਿਣ ਦੇ।
ਬੇਬੇ, ਤੂੰ ਤਾਂ ਇੱਕ ਵਾਰੀ ਨਹੀਂ ਨਾਂ ਲਿਆ, ਤੂੰ ਤਾਂ ਕਹਿੰਦੀ ਫਰਾਈਆਂ ਖਾਵਾਂਗੇ ਆਪਾਂ।
ਤੇ ਮੈਂ ਆਖਿਆ ਚੱਲ ਕੋਈ ਨਹੀਂ, ਫਰੀ ਦੇ ਨਾਲ ਲਵੇ, ਪੈਸੇ ਦੇ ਕੇ ਲਿਆਵਾਂਗੇ।
ਐਦਾਂ ਨਹੀਂ ਕਿਹਾ।
ਮੈਨੂੰ ਕੀ ਪਤਾ ਵੀ ਚੋਰੀ ਚੱਕ।
ਨਹੀਂ ਤੇ ਫਰਾਈਆਂ ਜੋਗੇ ਤਾਂ ਜੇ ਪਰਸੋਂ ਚੌਥੇ ਲੈ ਕੇ ਆਂਦੇ ਅੱਡੇ ਤੋਂ 20 ਰੁਪਈਆ ਕਿਲੋ, ਚਿੱਟੇ ਏਡੇ ਏਡੇ ਮੋਟੇ ਆਲੂ, ਇੰਨੇ ਸੋਹਣੇ ਆ ਉਹ।
ਪਰਸੋਂ ਲੈ ਕੇ ਆਇਆ ਮੈਂ ਅੱਡੇ ਤੋਂ।
ਹਰਮਨ ਆਲੂ ਵਾਲਾ ਪਿੰਡ 'ਚ ਗੱਲ ਉੱਡ ਜਾਣੀ।
ਤੇ ਚੱਕ ਕੇ ਤੇ ਰੱਖ ਕੇ ਉਹਨਾਂ ਦੇ ਘਰੇ,
ਅੰਕਲ ਜੀ,
ਆਲੂ ਚੋਰ, ਆਲੂ ਚੋਰ।
ਆਹੋ, ਰੱਖੋ ਮੋਟਰਸਾਈਕਲ ਤੇ ਵਾਪਸ ਕਰਕੇ ਆਓ।
ਆਲੂ ਚੋਰ, ਆਲੂ ਚੋਰ।
ਨਾਲੇ ਉਹਨਾਂ ਨੂੰ ਪਤਾ ਲੱਗੂਗਾ ਵੀ
ਹਾਂ,
ਉਹ ਨਾ ਘੇਰ ਕੇ
ਚੋਰੀ ਕਿਹਨੇ ਕੀਤੀ।
ਆ
ਫੈਂਟਣ ਸਾਨੂੰ।
ਤੇ ਵਧੀਆ।
ਤਾਂ ਆਪੇ ਪਤਾ ਲੱਗੂ ਤੁਹਾਨੂੰ।
ਓਏ, ਉਹਨਾਂ ਨੂੰ ਆਪਾਂ ਇਹ ਨਾ ਦੱਸੀਏ ਕਿ ਆਪਾਂ ਵਾਪਸ ਕਰਨਾ, ਉਹਨਾਂ ਨੂੰ ਕਹੇ ਕਰੋ ਆਲੂ ਯਾਰ ਸਾਡੇ ਵੱਲੋਂ ਨਾ ਆਲੂ ਤੁਹਾਨੂੰ।
ਆਲੂਆਂ ਦਾ ਕੱਟਾ ਤੁਹਾਨੂੰ ਦੇਤਾ।
ਹਾਂ, ਉਹਨਾਂ ਨੇ ਕਹਿਣਾ ਸਾਨੂੰ ਪਤਾ ਤੁਹਾਡੇ ਕਿੰਨੇ ਕੁ ਆਲੂ ਲੱਗੇ ਆ।
ਸਾਡੇ ਘਰੇ ਲਾਏ ਸੀ।
ਲਓ ਜੀ, ਵੈਸੇ ਵੀ ਸੱਜਣੋ ਆਪਾਂ ਦੱਸਣਾ ਤੇ ਹੈਗਾ ਸੀ, ਚਲੋ ਘਰ ਦੇ ਕਹਿੰਦੇ, ਮੈਂ ਤਾਂ ਸੋਚਿਆ ਸੀ ਚੱਲ ਉਹਨਾਂ ਨੂੰ ਪੈਸੇ ਦੇ ਦਾਂਗੇ, ਇਹ ਕਹਿੰਦੇ ਗੱਟਾ ਵੀ ਵਾਪਸ ਕਰਕੇ ਆ। ਸੋ ਹੁਣ ਆਪਾਂ ਗੱਟਾ ਚੱਲਾਂਗੇ, ਇਹ ਕੋਈ ਚੋਰੀ ਨਹੀਂ, ਆਪਾਂ ਦੱਸਣਾ ਹੀ ਸੀ ਉਹਨਾਂ ਨੂੰ। ਉਹ ਤੇ ਮੈਂ ਵਲੌਗ ਦੀ ਸਟਾਰਟਿੰਗ 'ਚ ਵੀ ਕਿਹਾ ਸੀ ਕਿ ਭਾਈ ਆਪਾਂ ਉਹਨਾਂ ਨੂੰ ਦੱਸ ਦੇਣਾ ਜੀ, ਬਾਅਦ ਚੋਂ ਐਵੇਂ ਕੱਲ ਅਗਲੇ ਭਾਵੇਂ ਲਾਮਾ ਲੈ ਕੇ ਆਉਂਦੇ ਹੋਣ, ਭਾਵੇਂ ਉਹ ਨੰਬਰ ਟਰੇਸ ਕਰਕੇ ਆਉਂਦੇ ਹੋਣ। ਸੋ ਕੀ ਕਰੀਏ ਹੁਣ ਗੱਟੂ ਦਾ?
ਵਾਪਸ ਕਰਕੇ ਉਹਨੇ ਗੱਟੂ।
ਮੋੜ ਕੇ ਆਓ।
ਲਓ ਵੀ ਸੱਜਣੋ, ਹੁਣ ਆਪਾਂ ਕੱਢਣ ਲੱਗੇ ਵਿੱਚੋਂ ਦੋ ਕੁ ਆਲੂ।
ਲਾਲ ਆਲੂ, ਚਿੱਟਾ ਆਲੂ।
ਸੋ ਅਗਲੇ ਨੂੰ ਆਪਾਂ ਉਹਨਾਂ ਨੂੰ ਦੱਸਾਂਗੇ ਭਾਈ ਦੋ ਆਲੂ ਅਸੀਂ ਕੱਢੇ ਸੀ, ਦੋ ਤਿੰਨ ਆਲੂ, ਇਹਦੀਆਂ ਆਪਾਂ ਬਣਾਵਾਂਗੇ ਫਰਾਈਸ। ਲਓ ਜੀ, ਆਲੂ ਦੀ ਸ਼ੇਮ ਸ਼ੇਮ ਹੋ ਚੁੱਕੀ ਆ। ਸੋ ਅੱਜ ਆਪਾਂ ਬਣਾਵਾਂਗੇ ਫਰਾਈਸ। ਮੰਮੀ, ਕਿਹੜੀਆਂ ਫਰਾਈਸ ਬਣਾਉਣੀਆਂ?
ਮੇਰਾ ਜੀ ਤਾਂ ਨਹੀਂ ਸੀ ਕਰਦਾ ਬਣਾਉਣ ਨੂੰ, ਮੈਂ ਕਿਹਾ ਚੱਲ ਤੁਸੀਂ ਜ਼ਿਆਦਾ ਕਹਿੰਦੇ ਤੇ ਮੈਂ ਬਣਾ ਦਿੰਨੀ। ਇਹ ਆਪਾਂ ਠੀਕ ਠੀਕ ਕਰਨੇ ਪੀਸ, ਨਾ ਵੱਡੇ ਨਾ ਛੋਟੇ।
ਲਓ ਵੀ, ਜਿਹੜੇ ਜਿਹੜੇ ਚਾਹਵਾਨ ਨੇ ਫਰਾਈਸ ਖਾਣ ਦੇ, ਸੋ ਉਹ ਇਹ ਵਲੌਗ ਨੂੰ ਧਿਆਨ ਨਾਲ ਜ਼ਰੂਰ ਦੇਖਿਓ। ਚੋਰੀ ਦੇ ਆਲੂਆਂ ਦੀ ਅੱਜ ਬਣਨ ਲੱਗੀ ਜੇ ਫਰਾਈਸ। ਲਓ ਜੀ, ਥੱਲੇ ਆਪਾਂ ਸਾਰੇ ਇੱਥੇ ਸਰੋਂ ਦਾ ਤੇਲ ਲਾਤਾ ਜੇ।
ਤੇ ਹੁਣ ਆਪਾਂ ਫਰਾਈਜ਼ ਪਾ ਦਾਂਗੇ ਵਿੱਚ, ਵਿੱਚ ਪਾਵਾਂਗੇ ਸਾਰੇ ਆਪਣੇ ਖੂਫੀਆ ਮਿਰਚ ਮਸਾਲੇ। ਵੈਰੀ ਉੱਪਰ ਵੀ ਥੋੜਾ ਥੋੜਾ ਛਿੜਕ ਦਾਂਗੇ, ਨਹੀਂ ਪਵਾ ਦਾਂਗੇ ਸਰੋਂ ਦੇ ਤੇਲ ਦਾ, ਚਿੱਟਾ ਨੂਣ ਪਾ ਦਾਂਗੇ।
ਨਮਕ।
ਹੁਣ ਪਾ ਦਾਂਗੇ ਲਾਲ ਮਿਰਚਾਂ। ਇਹ ਸਾਰੇ ਨੂੰ ਚੰਗੀ ਤਰ੍ਹਾਂ ਆਪਸ ਚ ਮਿਕਸ ਕਰ ਦਾਂਗੇ। ਐਦਾਂ ਕਰ ਦੋ।
ਸਾਰੇ ਡੋਲ ਨਾ ਦੇਈ, ਬਣੇ ਬਣਾਏ ਕੱਟੇ।
ਚੱਕ ਫਿਰ।
ਇਹ 20 ਮਿੰਟ ਤੇ ਲਾਉਣੇ ਆਪਾਂ।
ਲਓ ਜੀ, ਹੁਣ ਆਪਾਂ ਇੱਥੇ ਫਰਾਈਜ਼ ਤੇ ਇਹਨੂੰ ਲਾ ਦਾਂਗੇ ਆਪਾਂ 20 ਮਿੰਟ ਤੇ, 20-22 ਮਿੰਟ ਤੇ ਲਾਤਾ ਜੀ। 20 ਮਿੰਟ ਤੇ ਟੈਂਪਰੇਚਰ ਆਪਾਂ ਕਰਨਾ ਜੇ 200 ਡਿਗਰੀ ਸੈਲਸੀਅਸ। ਲਓ ਜੀ, 20 ਮਿੰਟ ਲੱਗਣਗੇ ਜੀ ਇਹਨੂੰ ਤਿਆਰ ਹੋਣ ਨੂੰ। 20 ਮਿੰਟਾਂ ਬਾਅਦ ਵੇਖਦੇ ਆ ਕੀ ਬਣਿਆ ਤੇ ਕੀ ਨਾ ਬਣਿਆ। ਜੇ ਨਾ ਬਣੇ ਫਿਰ ਆਪਾਂ ਪੀ ਲੈਣਾ ਜੇ ਐਪਲ ਜੂਸ, ਨਾਲ ਖਾ ਲੈਣੇ ਆ ਕਾਜੂ ਬਦਾਮ।
ਬਸ ਲਾਈਟ ਨਾ ਜਾਵੇ, ਹੋਰ ਨਾ ਲਾਈਟ ਚਲੀ ਗਈ ਤੇ ਫਿਰ ਪਤਾ ਨਹੀਂ ਘੰਟਾ ਲੱਗੂਗਾ ਕਿ ਦੋ।
ਆਹ ਸ਼ੁਭ ਸ਼ੁਭ ਬੋਲੋ, ਸ਼ੁਭ ਸ਼ੁਭ। ਚੋਰੀ ਕੇ ਆਲੂ ਹੈ, ਬੜੀਆ ਹੀ ਬਣੇਗੇ।
ਜਦੋਂ ਤੂੰ ਕਹਿੰਦਾ ਨਾ ਚੋਰੀ ਦਾ ਤੇ ਮੈਨੂੰ ਗੁੱਸਾ ਬਹੁਤ ਚੜਦਾ ਤੇਰੇ।
ਲਓ ਜੀ, ਖੁੱਲ ਜਾ ਸੇਮ ਸੇਮ। ਟਾਈਮ ਹੋ ਚੁੱਕਾ ਜੇ ਪੂਰਾ ਵੇ, ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ। ਪਲੇਟ 'ਚ ਕੱਢੋ। ਬਣੀ ਜੇ ਗੱਲ Very good.
ਲੈ ਪੂਰੀ।
ਲਓ ਜੀ, ਫਰਾਈ ਸਾਡੀਆਂ ਹੋ ਚੁੱਕੀਆਂ ਤਿਆਰ, ਬਸ ਤਿਆਰ ਜੀ। ਕਹਾ ਇੱਥੇ ਸਾਰੀਆਂ ਨੱਪ ਗਈਆਂ, ਪਰ ਵੰਡ ਖਾਓ, ਖੰਡ ਖਾਓ। ਤੁਸੀਂ ਵੀ ਸਾਰੇ ਜਾਣੇ ਘਰੇ ਇੱਕ ਵਾਰੀ ਮੇਰੇ ਕਹਿਣ ਤੇ ਫਰਾਈਜ਼ ਜ਼ਰੂਰ ਬਣਾਇਓ, ਕਿਉਂਕਿ ਇਹ ਸਾਰਿਆਂ ਦੀਆਂ ਫੇਵਰੇਟ ਹੁੰਦੀਆਂ।
ਤੇ ਚੋਰੀ ਕਰਕੇ ਲੈ ਕੇ ਆਲੂ।
ਪਰ ਨਾ ਕੀ ਕਹਿੰਦੇ ਆ, ਜਿਹੜੇ ਆਪਾਂ ਬਾਹਰੋਂ ਖਾਂਦੇ ਆ ਉਹ ਚੀਜ਼ ਤਾਂ ਨਹੀਂ ਬਣਦੀ, ਪਰ ਵਧੀਆ ਬਣਦੇ ਆ, ਆਪਾਂ ਇਹਨੂੰ ਖਾ ਸਕਦੇ ਆ। ਜਿਵੇਂ ਉਹ ਪੂਰੇ ਪਰਫੈਕਟ ਉਹ ਚੀਜ਼ ਨਹੀਂ ਬਣਦੀ, ਪਰ
ਉਹ ਆਏ ਉਹ ਫਰਾਈ ਕੀਤੇ ਹੁੰਦੇ ਆ, ਇਹ ਬਿਨਾਂ।
ਹਾਂ।
ਹਾਂ ਉਹ ਬਣੇ ਬਣਾਏ ਹੁੰਦੇ ਆ, ਉਹਨਾਂ ਸਿਰਫ ਫਰਾਈ ਕਰਨਾ ਹੁੰਦਾ।
ਹਾਂ ਹਾਂ।
ਇਹ ਆਪਾਂ ਆਪ ਘਰੇ ਘਰ ਦੇ ਵਧੀਆ ਚੋਰੀ ਕੀਤੇ ਆ ਆਲੂ।
ਹਾਂ।
ਤੇ ਹੁਣ ਬਹੁਤ ਗੁੱਡ ਬਣੇ ਆ, ਘੈਂਟ ਆ। ਸੋ ਦੱਸਿਓ ਵਲੌਗ ਕਿੱਦਾਂ ਦਾ ਲੱਗਾ। ਸੋ ਚਲੋ ਨਾਲੇ ਆਪਾਂ ਗੱਟੂ ਵਾਪਸ ਕਰਕੇ ਆਈਏ।
ਹੂੰ।
ਓਕੇ ਜੀ। ਆਲੂ ਵਾਲਾ ਗੱਟੂ ਜਿਹੜਾ ਆਪਣਾ ਉਹ ਚ ਪਿਆ ਹੀ ਡਿੱਗੀ ਚ। ਸੋ ਹੁਣ ਇਹ ਹੋਰ ਮੋਟਰ ਤੇ ਆ ਚੁੱਕੇ ਸੀ, ਹੋਰ ਕਿਤੇ ਆਲੂ ਪੱਟ ਰਹੇ ਸੀ। ਸੋ ਉਹ ਮੋਟਰ ਤੇ ਆਪਾਂ ਪਹੁੰਚ ਚੁੱਕੇ ਆ। ਸੋ ਹੁਣ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਦੇ ਆ ਉਹਨਾਂ ਦਾ ਕੀ ਭਾਅ ਭੂ ਚੱਲਦਾ ਪਿਆ ਇਹ, ਕੀ ਰੇਟ ਜੇ ਹਨਾ, ਕੀ ਹਿਸਾਬ ਕਿਤਾਬ ਚੱਲਦਾ ਪਿਆ। ਆਪਾਂ ਵੇਖਾਂਗੇ ਕਿ ਉਹਨਾਂ ਨੂੰ ਪਤਾ ਲੱਗਾ ਕਿ ਨਹੀਂ ਲੱਗਾ। ਸੋ ਆਪਾਂ ਜਾ ਕੇ ਗੱਲਬਾਤ ਕਰਦੇ ਆ ਕੀ ਬਣਦਾ ਤੇ ਕੀ ਨਹੀਂ ਬਣਦਾ। ਸੋ ਫਿਰ ਆਪਾਂ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਕਿ ਤੁਹਾਡਾ ਗੱਟੂ ਇਹ ਰਿਹਾ, ਆਜੋ। ਲੈ ਯਾਰ, ਅਸੀਂ ਤੇ ਮੋਟਰ ਤੇ ਆਏ, ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ। ਅਸੀਂ ਕਿਹਾ ਪੁੱਛਾਂਗੇ ਇਹਨਾਂ ਨੂੰ, ਭਾਅ ਭੂ ਪੁੱਛਾਂਗੇ ਆਲੂਆਂ ਦੇ ਕੀ ਭਾਅ ਚੱਲਦਾ ਪਿਆ। ਤੁਹਾਨੂੰ ਕਿਵੇਂ ਪਤਾ ਲੱਗ ਗਿਆ ਇਹ?
ਯਾਰ ਸਾਨੂੰ ਪਤਾ ਹੈ ਨਹੀਂ, ਪਿੰਡ ਦੇ ਬੰਦੇ ਦਾ ਪਤਾ ਨਹੀਂ ਲੱਗਦਾ। ਸਾਨੂੰ ਤਾਂ ਮੈਨੂੰ ਮਿਲਾ ਸੀਗਾ, ਮੈਂ ਪੁੱਛਿਆ, ਮੈਂ ਉਹ ਕਰਨਾ ਗਿਆ, ਕਹਿੰਦਾ ਯਾਰ ਹਰਮਨ ਸੀ ਆਪਣਾ।
ਹਾਂ
ਮੈਂ ਕਿਹਾ ਯਾਰ ਕਮਾਲ ਹੋ ਗਈ ਯਾਰ,
ਅੱਛਾ, ਜਾ ਯਾਰ, ਸਾਡੇ ਆਪਦੇ ਬੰਦੇ ਨੇ ਦੱਸਤਾ।
ਭਰਾਵਾ ਸਾਡਾ ਪਤਾ ਤਰੇ ਕੱਢ ਛੱਡਿਆ। ਮੈਂ ਪਤਾ ਨੀ ਕਿਹੜਾ ਲੈ ਗਿਆ ਆਲੂ ਚੱਕ ਕੇ। ਅਸੀਂ ਤਾਂ ਉਥੋਂ ਮੈਂ ਯਾਰ ਮਹਾ ਪਤਾ ਕੀਤਾ।
ਉਹ ਭੱਜੇ ਮਗਰ ਤੁਸੀਂ ਭੱਜੇ ਸੀਗੇ?
ਹੋਰ ਮੈਂ ਹੀ ਭੱਜਿਆ ਸੀਗਾ ਇੱਕ ਵਾਰ, ਭੱਜਣੇ ਸੀਟ ਭਾਰਾ। ਮੈਂ ਕਿਹਾ ਭੈਣ, ਬੰਦਾ ਕਿਹੜਾ ਸੀ ਉਹ?
ਨਹੀਂ, ਵੈਸੇ ਉਦੋਂ ਤਾਂ ਨਹੀਂ ਪਤਾ ਲੱਗਾ।
ਨਹੀਂ, ਉਹਦੇ ਨਹੀਂ ਪਤਾ ਲੱਗਾ। ਉਦੋਂ ਅਸੀਂ ਤਾਂ ਕੰਮ ਲੱਗਿਆ ਵੈਸੇ, ਜਦੋਂ ਪਿੱਛੋਂ ਫੁੱਲ ਚੱਕ ਕੇ ਲੈ ਗਿਆ, ਸਾਨੂੰ ਤਾਂ ਪਤਾ ਨਹੀਂ ਸੀ।
ਮੈਨੂੰ ਦੱਸਿਆ
ਮੋਟਰ ਤੇ ਆਵਾਜ਼ ਦਿੱਤੀ, ਉਦੋਂ ਪਤਾ ਲੱਗਾ। ਮੈਂ ਕਿਹਾ ਕਿਹੜਾ ਆ ਗਿਆ ਕਿਹੜਾ ਇੱਕਦਮ ਹੀ ਇਹ।
ਪਿੱਛੋਂ ਬਾਹਰ ਫੜੋ ਫੜੋ ਫੜੋ।
ਉਦੋਂ ਭਰਾ ਫੜਿਆ ਸੀ।
ਭਾਈ, ਹੁਣ ਤੁਹਾਡੇ ਅਸੀਂ ਆਲੂ ਲੈ ਕੇ ਆਏ ਆ ਤੇ ਦੇ ਦੇ ਚੱਲੇ ਹੁਣ ਤੁਹਾਨੂੰ, ਠੀਕ ਆ?
ਠੀਕ ਹੈ, ਠੀਕ ਹੈ, ਠੀਕ ਹੈ।
ਹੋਰ
ਆਲੂ ਦਾ ਵੈਸੇ ਰੇਟ ਕੀ ਚੱਲਦਾ ਪਿਆ ਵਾ?
ਆਲੂ ਦਾ ਰੇਟ ਹੁਣ ਤਾਂ ਯਾਰ ਮੰਦਾ ਹੀ ਆ, ਹੁਣ ਤਾਂ 250 ਰੁਪਏ ਚੱਲਦਾ।
ਅੱਛਾ, 250 ਹੈ ਹਨਾ, ਮਹਿੰਗੀ।
ਫਿਰ ਤਾਂ ਐਵੇਂ ਲੈ ਆਏ ਆਪਾਂ।
ਹਾਂ, ਨਹੀਂ ਤੈਨੂੰ ਦੇ ਹੀ ਦੇ ਰਹੇ ਹੋਣੇ, ਨਹੀਂ ਹੁੰਦਾ,
ਨਹੀਂ
ਰੱਖਣੇ ਨਹੀਂ ਗਏ।
ਨਹੀਂ ਭਾਈ, ਆਓ ਲਾਈਏ ਗੱਟ।
ਹਾਂ, ਆ ਵੇਲਾ ਇਮਾਨਦਾਰ ਚੋਰ, ਇਮਾਨਦਾਰ ਚੋਰ ਆ, ਵਾਪਸ ਤੇ ਲੈ ਵੀ ਜਾਂਦੇ, ਦੇ ਵੀ ਜਾਂਦੇ ਆ।
ਇਹ ਭਾਈ ਬੜਾ ਜ਼ੋਰ ਲਾ ਰਹੇ, ਰੱਖ ਲੈ ਰੱਖ ਲੈ। ਮੈਂ ਕਿਉਂ ਸਾਨੂੰ ਘਰੋਂ ਗਾਲਾਂ ਪਵਾਉਣੇ ਤੁਸੀਂ?
ਆਹੋ, ਚੋਰੀ ਕੀਤੀ ਇਮਾਨਦਾਰੀ ਨਾਲ।
ਹਾਂ, ਇਮਾਨਦਾਰੀ ਨਾਲ ਚੋਰੀ ਕੀਤੀ ਤੇ ਇਮਾਨਦਾਰੀ ਨਾਲ ਅਸੀਂ ਵਾਪਸ ਰੱਖ ਚੱਲੇ ਆ। ਸੋ ਇੱਥੇ ਕਰਦੇ ਸਮਾਪਤੀ। ਕਿਵੇਂ ਲੱਗੀ ਸਾਡੀ ਚੋਰੀ?
ਚੋਰੀ ਹੋੜੀ ਬਹੁਤ ਵਧੀਆ ਲੱਗੀ। ਚੋਰੀ ਵੀ ਕਿਤੇ ਵਧੀਆ ਹੁੰਦੀ, ਚੋਰੀ ਤਾਂ ਮਾੜੀ ਹੁੰਦੀ ਆ।
ਸੋ ਦੱਸਿਓ ਭਾਈ ਵਲੌਗ ਕਿੱਦਾਂ ਦਾ ਲੱਗਾ। ਸੋ ਲਾਈਕ ਕਰ ਦਿਓ, ਕਹਿ ਦਿਓ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰ ਦਿਓ।
ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰ ਦਿਓ। ਸਾਡੇ ਭਰਾ ਦੀ ਸਪੋਰਟ ਕਰੋ ਵੱਧ ਤੋਂ ਵੱਧ।
ਹਾਂ, thank you. ਹਾਂ,
ਚੋਰੀ ਕਰਨ ਚ।
ਓਕੇ, ਹਾਂ।
ਨਹੀਂ, ਚੋਰੀ ਕਰਨ ਚ ਨਹੀਂ।